ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ-94, ਆਓ ਸੁਣਦੇ ਹਾਂ। ਸ਼੍ਰੋਮਣੀ ਅਤੇ ਕ੍ਰਾਂਤੀਕਾਰੀ ਸਮਾਜ ਸੁਧਾਰਕ, ਗਿਆਨ ਦੇ ਦਾਤੇ ਭਗਤ ਕਬੀਰ ਜੀ ਦੀ ਬਾਣੀ ਬਾਕੀ ਹੋਰਾਂ ਭਗਤਾਂ ਨਾਲੋਂ ਜ਼ਿਆਦਾ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਆਪ ਜੀ ਨੇ ਭਗਤ ਰਾਮਾਨੰਦ ਜੀ ਨੂੰ ਗੁਰੂ ਧਾਰਿਆ ਸੀ। ਉਸ ਵਕਤ ਦੇ ਬਨਾਰਸ ਦੇ ਸਭ ਤੋਂ ਵੱਡੇ ਭਗਤ ਰਾਮਾਨੰਦ ਸਨ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਗੁਰੂ ਧਾਰਨ ਦੀ ਇੱਛਾ ਨਾਲ ਜਦੋਂ ਭਗਤ ਰਾਮਾਨੰਦ ਜੀ ਮੰਦਰ ਤੋਂ ਪੌੜੀਆਂ ਉਤਰ ਰਹੇ ਸਨ, ਤਾਂ ਰਸਤੇ ਵਿੱਚ ਕਬੀਰ ਜੀ ਇੱਕ ਪੌੜੀ ਤੇ ਲੇਟ ਗਏ। ਅਜੇ ਹਨੇਰਾ ਸੀ, ਪੋਹ ਫੁੱਟੀ ਨਹੀਂ ਸੀ ਹੋਈ। ਰਾਮਾਨੰਦ ਜੀ ਦਾ ਪੈਰ ਉਹਨਾਂ ਦੇ ਸਰੀਰ ਨੂੰ ਲੱਗਾ ਤੇ ਉਹ ਬੋਲੇ, "ਉੱਠ ਭਾਈ, ਰਾਮ ਕਹੋ, ਹੁਣ ਸੌਣ ਦਾ ਵੇਲਾ ਨਹੀਂ ਹੈ।" ਬਸ ਫਿਰ ਉਹ ਸਾਰੀ ਉਮਰ ਰਾਮ ਹੀ ਜਪਦੇ ਰਹੇ। ਰਾਮ ਜਪ ਜਪ ਕੇ ਉਹਨਾਂ ਨੇ ਆਪਣਾ ਮਨ ਪਵਿੱਤਰ ਕਰ ਲਿਆ। ਰਾਮ ਨੂੰ ਜਪਿਆ, ਰਾਮ ਨੂੰ ਸਮਝਿਆ ਤੇ ਵਿਚਾਰਿਆ, ਭਾਵ ਈਸ਼ਵਰ ਨੂੰ ਸਮਝਿਆ। ਰਾਮ ਤੋਂ ਭਾਵ ਈਸ਼ਵਰ। ਤੇ ਇੱਕ ਦਿਨ ਉਹਨਾਂ ਦੇ ਮਨ ਦੀ ਅਵਸਥਾ ਉੱਚੀ ਹੋਈ ਤੇ ਉਹ ਬਾਣੀ ਰਚਣ ਲੱਗ ਪਏ। ਰਾਮ ਕਬੀਰਾ ਏਕ ਭਏ ਹੈ, ਕੋਇ ਨਾ ਸਕੈ ਪਛਾਨੀ। ਕਬੀਰ ਜੀ ਮਹਾਨ ਭਗਤ ਹੋਏ ਹਨ। ਸਮਾਜਿਕ ਬੁਰਾਈਆਂ ਦੇ ਖਿਲਾਫ ਉਹਨਾਂ ਨੇ ਬਹੁਤ ਕੁਝ ਸਮਾਜ ਵਿੱਚ ਕੀਤਾ। ਸਾਰੇ ਭਰਮ ਭੁਲੇਖੇ ਕੱਢੇ। ਸਿੱਖ ਧਰਮ ਦੇ ਵਿਚਾਰਾਂ ਨਾਲ ਹੀ ਕਬੀਰ ਜੀ ਦੀਆਂ ਵਿਚਾਰਾਂ ਮਿਲਦੀਆਂ ਜੁਲਦੀਆਂ ਹਨ। ਤਾਂ ਹੀ ਤੇ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਉਹਨਾਂ ਸਾਰੇ ਭਗਤਾਂ ਦੀ, ਜਿਨ੍ਹਾਂ ਦੀਆਂ ਵਿਚਾਰਾਂ ਗੁਰੂ ਸਾਹਿਬਾਨਾਂ ਨਾਲ ਮਿਲਦੀਆਂ ਹਨ, ਉਹਨਾਂ ਦੀ ਬਾਣੀ ਹੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤੀ ਗਈ ਹੈ।
ਉਹਨਾਂ ਦੀ ਇਹ ਤੁਕ, "ਰਾਮ ਨਾਮ ਛਾਡ ਅੰਮ੍ਰਿਤ, ਕਾਹੇ ਬਿਖ ਖਾਈ", ਇਸ ਦੀ ਸ਼ਬਦਾਵਲੀ ਮੇਰੇ ਮਨ ਵਿੱਚ ਕਈ ਸਾਲਾਂ ਤੋਂ ਹੀ ਪਕੜ ਰੱਖਦੀ ਹੈ।
ਮੈਂ ਬਹੁਤ ਇਸ ਤੇ ਵਿਚਾਰ ਕਰਦਾ ਰਹਿੰਦਾ ਹਾਂ। ਆਓ, ਤੁਹਾਡੇ ਨਾਲ ਵੀ ਸਾਂਝੇ ਕਰ ਲੈਂਦਾ ਹਾਂ।
ਜਿਹੜਾ ਮਨੁੱਖ ਰਾਮ ਰਾਮ ਦਾ ਜਾਪ ਕਰਦਾ ਹੈ, ਭਾਵ ਵਾਹਿਗੁਰੂ ਦਾ ਸਿਮਰਨ ਕਰਦਾ ਹੈ, ਘੱਟੋ ਘੱਟ ਜਗਿਆਸੂ ਤਾਂ ਹੈ। ਉਹੀ ਸਮਝ ਸਕਦਾ ਹੈ ਕਿ ਇਹ ਤੁਕ ਕਿਤਨੀ ਕੀਮਤੀ ਹੈ। ਕਹਿੰਦੇ ਹਨ, ਰਾਮ ਰਾਮ ਛੱਡ ਕੇ, ਭਾਵ ਈਸ਼ਵਰ ਦੇ ਨਾਮ ਨੂੰ ਭੁੱਲ ਕੇ, ਜੋ ਅੰਮ੍ਰਿਤ ਸਮਾਨ ਹੈ, ਅੰਮ੍ਰਿਤ ਜੋ ਜੀਵਨ ਨੂੰ, ਸਰੀਰ ਨੂੰ, ਤਨ ਮਨ ਨੂੰ ਪਵਿੱਤਰ ਕਰਦਾ ਹੈ, ਭਾਵ ਪ੍ਰਭੂ ਦੇ ਨਾਮ ਨੂੰ ਵਿਸਾਰ ਕੇ ਹੋਰ ਕੰਮਾਂ ਵਿੱਚ ਲੱਗ ਕੇ, ਮਨੁੱਖ, ਕਿਉਂ ਤੂੰ ਜ਼ਹਿਰ ਖਾ ਰਿਹਾ ਹੈ? ਤੇਰੇ ਬਾਕੀ ਕਰਮ ਸਾਰੇ ਹੀ ਇਸ ਤਰ੍ਹਾਂ ਦੇ ਹਨ ਜਿਵੇਂ ਤੂੰ ਆਪਣੀ ਜ਼ਿੰਦਗੀ ਵਿੱਚ ਜ਼ਹਿਰੀਲੇ ਕੰਡੇ ਬੀਜ ਰਿਹਾ ਹੈ। ਕੁਰੀਤੀਆਂ ਨਾਲ, ਵਹਿਮਾਂ ਭਰਮਾਂ ਨਾਲ, ਲੋਭ ਤੇ ਹੰਕਾਰ ਨਾਲ ਜੀਵਨ ਜੀ ਰਿਹਾ ਹੈ। ਹੇ ਮਨੁੱਖ, ਤੂੰ ਇਹਨਾਂ ਸਭ ਜ਼ਹਿਰੀਲੇ ਕਰਮਾਂ ਨੂੰ ਛੱਡ ਦੇ ਤੇ ਇੱਕੋ ਹੀ ਈਸ਼ਵਰ ਪ੍ਰੇਮ ਵਿੱਚ ਆ ਜਾ, ਈਸ਼ਵਰ ਦੀ ਸ਼ਰਨ ਵਿੱਚ ਆ ਜਾ, ਜੋ ਆਨੰਦ, ਸੁੱਖ, ਚੜ੍ਹਦੀ ਕਲਾ ਦੇਣ ਵਾਲਾ ਹੈ। ਗੁਰੂ ਸਾਹਿਬ ਜੀ ਕਹਿੰਦੇ ਹਨ, ਏਕਸ ਬਿਨ ਸਭ ਧੰਦ ਹੈ। ਈਸ਼ਵਰ ਤੋਂ ਬਿਨਾਂ ਸਭ ਧੰਦ ਹੈ, ਦੁੱਖ ਹੈ। ਅਤੇ ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਅਜੋਕੀ ਜ਼ਿੰਦਗੀ ਵਿੱਚ ਆਮ ਤੌਰ ਤੇ ਹਰ ਮਨੁੱਖ ਚਿੰਤਾ ਤੇ ਜ਼ੋਰਿਆਂ ਭਰੀ ਜ਼ਿੰਦਗੀ ਜੀ ਰਿਹਾ ਹੈ। ਈਸ਼ਵਰੀ ਗੁਣਾਂ ਨੂੰ, ਜੋ ਅੰਮ੍ਰਿਤ ਸਮਾਨ ਹਨ, ਇਗਨੋਰ ਕਰਦੇ ਹਾਂ। ਫਾਰਮੈਲਿਟੀ ਦੇ ਤੌਰ ਤੇ ਗੁਰਦੁਆਰੇ ਚਲੇ ਜਾਂਦੇ ਹਾਂ। ਸ਼ਰਧਾ ਭਾਵ ਨਾਲ ਨਹੀਂ, ਸੱਚ ਨੂੰ ਸਮਝਣ ਲਈ ਨਹੀਂ, ਸੱਚੇ ਗੁਣੀ ਉਪਦੇਸ਼ ਸਮਝਣ ਲਈ ਨਹੀਂ ਜਾਂਦੇ। ਕਰਮ ਕਾਂਡ ਦੇ ਵਿੱਚ ਹੀ ਤੁਰੇ ਫਿਰਦੇ ਹਾਂ। ਸਨਾਤਨ ਧਰਮ ਨੂੰ ਮੰਨਣ ਵਾਲੇ ਲੋਕਾਂ ਦਾ ਮੰਨਣਾ ਹੈ ਕਿ ਪਾਰਜਾਤ ਦਰਖਤ ਕਾਮਧੇਨ ਗਊ ਤੋਂ ਜੋ ਮੰਗੋ ਪ੍ਰਾਪਤ ਹੁੰਦਾ ਹੈ। ਗੁਰਬਾਣੀ ਸਿਰਫ ਤੇ ਸਿਰਫ ਪਰਮਾਤਮਾ ਨੂੰ ਹੀ, ਈਸ਼ਵਰ ਨੂੰ ਹੀ, ਜੋ ਸੰਪੂਰਨ ਤੌਰ ਤੇ ਸਮਰੱਥ ਹਨ, ਸਭ ਕੁਝ ਮੰਨਦੀ ਹੈ। ਪਰਮਾਤਮਾ ਤੋਂ ਜੋ ਮੰਗੋ, ਉਹ ਮਿਲਦਾ ਹੈ।
ਜੋ ਮਾਂਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਭਾਵ ਸੱਚੇ ਮਨ ਨਾਲ ਈਸ਼ਵਰ ਤੋਂ ਮੰਗੋ, ਉਹ ਦਿੰਦਾ ਹੈ।
ਈਸ਼ਵਰ ਸਰਬ ਵਿਆਪਕ ਹੈ, ਸਭ ਨੂੰ ਵੇਖ ਰਿਹਾ ਹੈ। ਉਹ ਕੋਈ ਦੂਰ ਨਹੀਂ ਹੈ, ਸਾਡੇ ਸਭ ਵਿੱਚ ਹੈ। ਈਸ਼ਵਰ ਸੂਖਮ ਅਣਦਿਸਦਾ ਹੈ, ਗੁਪਤ ਰੂਪ ਵਿੱਚ ਸਾਡੇ ਅੰਦਰ ਬਿਰਾਜਮਾਨ ਹੈ। ਉਹ ਤਾਂ ਸਾਡੇ ਬਹੁਤ ਨਜ਼ਦੀਕ ਹੈ, ਨੇੜੇ ਤੋਂ ਨੇੜੇ ਹੈ। ਸੱਚੇ ਦਿਲ ਨਾਲ, ਪ੍ਰੇਮ ਨਾਲ ਬੇਨਤੀ ਕਰੀਏ ਤਾਂ ਉਹ ਕੋਈ ਦੇਰ ਨਹੀਂ ਲਾਉਂਦਾ, ਛਿਨ ਭਰ ਵੀ ਸਾਡੀ ਇੱਛਾ ਪੂਰੀ ਕਰ ਦਿੰਦਾ ਹੈ। ਪਰਮੇਸ਼ਰ ਸਾਡੇ ਅੰਦਰ ਹੈ, ਉਹ ਪ੍ਰੇਮ ਦਾ ਭੁੱਖਾ ਹੈ। ਉਸ ਨੂੰ ਪ੍ਰੇਮ ਕਰੀਏ ਤਾਂ ਉਸ ਨੂੰ ਰੱਜ ਆ ਜਾਵੇਗਾ ਤੇ ਸਾਨੂੰ ਵੀ ਉਹ ਰਜਾ ਦੇਵੇਗਾ, ਸਾਨੂੰ ਆਪਣੀਆਂ ਬਰਕਤਾਂ ਨਾਲ ਰਜਾ ਦੇਵੇਗਾ। ਪਰਮਾਤਮਾ ਤੋਂ ਵੱਡਾ ਕੋਈ ਨਹੀਂ ਹੈ। ਪਰਮਾਤਮਾ ਹੀ ਸ੍ਰਿਸ਼ਟੀ ਨੂੰ ਰਚਣ ਵਾਲਾ ਹੈ ਤੇ ਆਪਣੇ ਸੱਚੇ ਅਸੂਲਾਂ ਮੁਤਾਬਕ ਚੱਲਣ ਦੀ ਪ੍ਰੇਰਨਾ ਦਿੰਦਾ ਹੈ। ਉਹ ਅੰਮ੍ਰਿਤ ਹੈ, ਨਿਰੋਲ ਅੰਮ੍ਰਿਤ ਹੈ। ਉਸ ਦੀ ਭਗਤੀ ਦਾ ਰਸ ਸਰਬ ਸ੍ਰੇਸ਼ਟ ਹੈ। ਉਹ ਗੁਣੀ ਨਿਧਾਨ ਹੈ। ਸੱਚੇ ਪ੍ਰਭੂ ਦੀ ਯਾਦ ਹਰ ਵੇਲੇ ਸਾਡੇ ਮਨ ਵਿੱਚ ਹੋਵੇ ਤਾਂ ਸਾਡੇ ਕਰਮ ਪਵਿੱਤਰ ਹੁੰਦੇ ਹਨ। ਜੇ ਪ੍ਰਭੂ ਯਾਦ ਨਹੀਂ ਤਾਂ ਅਸੀਂ ਲਾਲਚ, ਕ੍ਰੋਧ, ਹੰਕਾਰ ਵਸ ਗਲਤ ਕੰਮ ਕਰ ਲੈਂਦੇ ਹਾਂ। ਪ੍ਰਭੂ ਹਰ ਵੇਲੇ ਸਾਡੇ ਚੇਤੇ ਵਿੱਚ ਹੋਣਾ ਚਾਹੀਦਾ ਹੈ। ਅਸੀਂ ਮਨੁੱਖ ਇੱਥੇ ਜ਼ਿੰਦਗੀ ਨੂੰ ਆਨੰਦਮਈ ਜਿਉਣਾ ਚਾਹੁੰਦੇ ਹਾਂ ਤੇ ਆਨੰਦਮਈ ਹੀ ਜਿਉਣ ਲਈ ਅਸੀਂ ਆਏ ਹਾਂ, ਪਰ ਅਸੀਂ ਆਪਣੇ ਆਪ ਨੂੰ ਸੱਚ ਦੀ ਲੀਹ ਤੋਂ ਉਤਾਰ ਕੇ ਝੂਠ ਦੀ ਲੀਹ ਤੇ ਆ ਜਾਂਦੇ ਹਾਂ। ਸਾਡਾ ਸਾਰਾ ਮਕਸਦ ਡੀਰੇਲ ਹੋ ਜਾਂਦਾ ਹੈ, ਭਾਵ ਪਟੜੀ ਤੋਂ ਉਤਰ ਜਾਂਦੇ ਹਾਂ, ਫਿਰ ਦੁੱਖਾਂ ਵਿੱਚ ਵਿਚਰਦੇ ਹਾਂ। ਭਗਤ ਧੰਨਾ ਜੀ ਆਪਣੀ ਆਰਤੀ ਵਿੱਚ ਕਹਿੰਦੇ ਹਨ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨਕੇ ਕਾਜ ਸਵਾਰਤਾ। ਭਗਤ ਜੀ ਗਰੰਟੀ ਦੇ ਰਹੇ ਹਨ, ਜੇ ਈਸ਼ਵਰ ਨਾਲ ਪ੍ਰੇਮ ਕਰੋ, ਉਹਦੀ ਭਗਤੀ ਕਰੋ, ਲੋੜਵੰਦਾਂ ਦੀ ਸੇਵਾ ਕਰੋ, ਭੁੱਖੇ ਨੂੰ ਲੰਗਰ ਛਕਾਓ, ਬਿਮਾਰ ਦਾ ਇਲਾਜ ਕਰਾਓ, ਤਾਂ ਪ੍ਰਭੂ ਸਾਡਾ ਮਿੱਤਰ ਹੋ ਜਾਂਦਾ ਹੈ। ਉਹਦੀ ਨਜ਼ਰ ਵਿੱਚ ਅਸੀਂ ਆਗਿਆਕਾਰੀ ਬਣ ਜਾਂਦੇ ਹਾਂ ਤੇ ਫਿਰ ਪ੍ਰਭੂ ਸਾਡੇ ਕੰਮ ਸਹਿਜ ਸੁਭਾਅ ਹੀ ਸਭ ਕਰ ਦਿੰਦਾ ਹੈ, ਸਾਰੀਆਂ ਅੜਚਨਾਂ ਨੂੰ ਦੂਰ ਕਰ ਦਿੰਦਾ ਹੈ। ਪਏ ਹੋਏ ਪੁੱਠੇ ਪਾਸੇ ਸਭ ਸਿੱਧੇ ਹੋ ਜਾਂਦੇ ਹਨ।
ਰੇ ਮਨ ਰਾਮ ਸਿਉ ਕਰ ਪ੍ਰੀਤ, ਸਰਵਨ ਗੋਬਿੰਦ ਗੁਣ ਸੁਨੋ, ਅਰ ਗਾਓ ਰਸਨਾ ਗੀਤ। ਗੁਰੂ ਤੇਗ ਬਹਾਦਰ ਜੀ ਸਾਡੇ ਤੇ ਦਇਆ ਕਰਕੇ ਉਪਦੇਸ਼ ਦੇ ਰਹੇ ਹਨ ਕਿ ਈਸ਼ਵਰ ਵਾਹਿਗੁਰੂ ਨਾਲ ਪ੍ਰੇਮ ਕਰੋ। ਉਹ ਪ੍ਰੇਮ ਕਰਨ ਦੇ ਲਾਇਕ ਹੈ, ਕਿਉਂਕਿ ਉਹ ਸੱਚ ਹੈ, ਦਿਆਲੂ ਹੈ, ਕਿਰਪਾਲੂ ਹੈ, ਸੁੱਖ ਦੇਣ ਵਾਲਾ ਹੈ। ਤੇ ਅੱਗੇ ਸਮਝਾਉਂਦੇ ਹਨ, ਗੋਬਿੰਦ ਦੇ ਗੁਣਾਂ, ਉਪਮਾ, ਜੋ ਗੁਣਾਂ ਦਾ ਖਜ਼ਾਨਾ ਹੈ, ਉਹਨਾਂ ਦੀ ਕਥਾ ਵਿਚਾਰ ਵਿਸ਼ਲੇਸ਼ਣ ਨੂੰ ਸੁਣੋ, ਵਾਰ-ਵਾਰ ਸੁਣੋ ਤੇ ਫਿਰ ਉਸ ਪ੍ਰਭੂ ਦੇ ਗੀਤ ਗਾਓ। ਆਪਣੀ ਰਸਨਾ ਨਾਲ, ਆਪਣੀ ਜੀਭ ਨਾਲ ਉਸ ਦੇ ਗੀਤ ਬਣਾਓ ਤੇ ਗੀਤ ਗਾਓ, ਤਨ ਮਨ ਪਵਿੱਤਰ ਹੋ ਜਾਵੇਗਾ। ਕਬੀਰ ਜੀ ਦੇ 199 ਦੋਹੇ ਹਨ ਤੇ ਬਾਕੀ ਹੋਰ ਰਾਗਾਂ ਵਿੱਚ ਵੀ ਬਾਣੀ ਬਹੁਤ ਹੈ, ਜੋ ਅਤੀ ਉੱਤਮ ਗਿਆਨ ਬਖਸ਼ਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਗੁਰੂ ਅਰਜਨ ਸਾਹਿਬ ਜੀ ਨੇ ਕਿਰਪਾ ਕਰਕੇ ਉਹਨਾਂ ਦੀ ਬਾਣੀ ਨੂੰ ਗੁਰਮੁਖੀ ਵਿੱਚ ਉਲੱਥਾ ਕੀਤਾ ਹੈ। ਬਾ ਕਮਾਲ ਹੈ, ਬਾ ਕਮਾਲ ਹੈ। ਕਬੀਰ ਸਾਹਿਬ ਜੀ ਦੀ ਬਾਣੀ ਦੇ ਬੋਲ ਇਸ ਤਰ੍ਹਾਂ ਦੇ ਹਨ, ਜਿਵੇਂ ਸਾਡੀ ਮਾਂ ਬੋਲੀ ਵਿੱਚ ਹੁੰਦੇ ਹਨ, ਬੜੇ ਮਿੱਠੇ ਤੇ ਪਵਿੱਤਰ। ਦੋ ਦੋਹੇ ਵੰਨਗੀ ਮਾਤਰ ਲਿਖ ਰਹੇ ਹਾਂ। ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ। ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਭਗਤ ਕਬੀਰ ਜੀ ਕਹਿੰਦੇ ਹਨ ਕਿ ਸਭ ਲੋਕ ਮਰਨ ਤੋਂ ਡਰਦੇ ਹਨ, ਪਰ ਮੈਨੂੰ ਕੋਈ ਡਰ ਨਹੀਂ ਹੈ। ਮੇਰਾ ਮਨ ਆਨੰਦ ਵਿੱਚ ਹੈ, ਖੁਸ਼ ਹੈ, ਬੇਫਿਕਰ ਹੈ ਕਿ ਮੈਂ ਮਰ ਜਾਣਾ ਹੈ, ਕਿਉਂਕਿ ਮੇਰੇ ਮਨ ਵਿੱਚ ਕੋਈ ਖੋਟ ਨਹੀਂ ਹੈ। ਮੇਰਾ ਮਨ ਪਵਿੱਤਰ ਹੋ ਚੁੱਕਾ ਹੈ। ਮੈਂ ਆਪਣੇ ਕਰਮਾਂ ਦੇ ਫਲ ਸਭ ਭੁਗਤ ਲਏ ਹਨ ਤੇ ਮੈਂ ਮਰਨ ਤੋਂ ਬਾਅਦ ਪਿਤਾ ਪਰਮੇਸ਼ਰ ਦੇ ਨਾਲ ਜਾ ਮਿਲਣਾ ਹੈ। ਕਬੀਰ ਕਸੌਟੀ ਰਾਮ ਕੀ ਝੂਠਾ ਟਿਕੈ ਨਾ ਕੋਇ, ਰਾਮ ਕਸੌਟੀ ਸੋ ਸਹੈ ਜੋ ਮਰ ਜੀਵਾ ਹੋਇ। ਭਾਵ ਅਰਥ।
ਭਗਤ ਕਬੀਰ ਜੀ ਕਹਿੰਦੇ ਹਨ, ਈਸ਼ਵਰ ਦੀ ਕਸੌਟੀ ਭਾਵ ਪਰਖ ਦੇ ਅੱਗੇ ਕੋਈ ਝੂਠਾ ਇਨਸਾਨ ਨਹੀਂ ਟਿਕ ਸਕਦਾ। ਈਸ਼ਵਰ ਸਭ ਜਾਣਨ ਵਾਲਾ ਹੈ, ਸਭ ਦੇ ਦਿਲਾਂ ਨੂੰ ਸਮਝਣ ਵਾਲਾ ਹੈ। ਖਰੇ ਖੋਟੇ ਦੀ ਪਹਿਚਾਣ ਈਸ਼ਵਰ ਦੇ ਦਰ ਤੇ ਹਮੇਸ਼ਾ ਹੀ ਹੁੰਦੀ ਰਹਿੰਦੀ ਹੈ। ਉਹ ਮਨੁੱਖ ਹੀ ਈਸ਼ਵਰ ਦੀ ਕਸੌਟੀ ਅੱਗੇ ਪੂਰਾ ਉਤਰਦਾ ਹੈ, ਜਿਸ ਨੇ ਆਪਣਾ ਆਪਾ ਹੰਕਾਰ ਮਾਰ ਲਿਆ ਹੈ ਤੇ ਉਸ ਦਾ ਮਨ ਪਵਿੱਤਰ ਹੋ ਗਿਆ ਹੈ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।